ਲਾ ਜੀ ਮਤੀ 8025 ਨੂੰ ਕਸਬਾ ਰਮਦਾਸ ਦੇ ਵਿੱਚ ਇੱਕ ਦੁਕਾਨਦਾਰ ਤੇ ਦੋ ਮੋਟਰਸਾਈਕਲ ਨੌਜਵਾਨ ਗੋਲੀਆਂ ਚਲਾ ਕੇ ਗਏ ਸੀਗੇ ਜਦੇ ਵਿੱਚ ਉਹਨੂੰ ਗੰਭੀਰ ਜ਼ਖਮੀ ਹੋ ਗਿਆ ਸੀਗਾ ਜਿਸ ਤੇ ਤੁਰੰਤ ਰਮਦਾਸ ਥਾਣੇ ਦੀ ਪੁਲਿਸ ਨੇ ਮਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜੋ ਮਾਨਯੋਗ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਤੇ ਸ਼੍ਰੀ ਗੌਰਵ ਜਾਦਵ ਡੀਜੀਪੀ ਪੰਜਾਬ ਵੱਲੋਂ ਗੈਂਗਸਟਰਾਂ ਖਿਲਾਫ ਜ਼ੀਰੋ ਟੋਲਰੈਂਸ ਅਪਣਾਉਣ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਸੁਦਾਰ ਨਾਨਕ ਸਿੰਘ ਆਈਪੀਐਸ ਡੀਆਈਸੀ ਬਾਰਡਰ ਰੇਂਜ ਅਤੇ ਸੁਦਾਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਦੀਆਂ ਹਦਾਇਤਾਂ ਤੇ ਮਨਿੰਦਰ ਸਿੰਘ ਸਰ ਆਈਪੀਐਸ ਜਿਹੜੇ ਐਸਐਸਪੀ ਆ ਉਹਨਾਂ ਦੀ ਸਪੈਸ਼ਲ ਟੀਮ ਤੇ ਐਸਚੋਰ ਅਮਰਦਾਸ ਵੱਲੋਂ ਜਿਹੜੀ ਆ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋયા ਇਸ ਮੁਕਦਮੇ ਦੇ ਵਿੱਚ ਕਰਨਾਲ ਤੱਕ ਤਫ਼ਤੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਮ ਅਵਿਨਾਸ਼ ਇਲੀਅਸ ਅਬੀ ਅਤੇ ਅਜਾਦ ਇਹ ਦੋਨੋਂ ਬੇਸਿਕ ਤੌਰ ਤੇ ਬਿਹਾਰ ਦੇ ਰਹਿਣ ਵਾਲੇ ਨੇ ਪਰ ਅੱਜਕੱਲ੍ਹ ਕਰਨਾਲ ਰਹ ਰਹੇ ਨੇ ਇਹਨਾਂ ਨੂੰ ਜੀਵਨ ਫੌਜੀ ਜਿਹੜਾ ਕਿ ਬਾਹਰ ਬੈਠਾ ਹੋਇਆ ਗੈਂਗਸਟਰ ਹੈ ਉਹਨੇ ਆਕਾਸ਼ ਨਾਂ ਦੇ ਜਿਹੜਾ ਬੰਦਾ ਇਤਲੀ ਦੇ ਵਿੱਚ ਹੈ ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਿਹੜਾ ਇਹਨਾਂ ਨੂੰ ਇਹਨਾਂ ਨੇ ਵਾਰਦਾਤ ਨੂੰ ਇਹ ਅੰਜਾਮ ਦਿੱਤਾ ਇਹਨਾਂ ਨੂੰ ਜਦੋਂ ਦੋਵਾਂ ਦੁਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਵਰਤੇ ਆ ਪਿਸਤਲ ਜਿਹੜਾ ਉਹ ਇਹਨਾਂ ਨੇ ਇੱਥੇ ਰੂੜੇਗਾਲ ਧੁੱਸੀ ਤੇ ਲਗਾ ਕੇ ਰੱਖਿਆ ਜਿਨ੍ਹਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਉਹ ਪਿਸਤਲ ਦੇ ਨਾਲ ਪਾਰਟੀ ਤੇ ਫਾਇਰਿੰਗ ਕੀਤੀ ਤੇ ਦੋਵਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜਿਹੜੇ ਨੇ ਇਨਕਾਊਂਟਰ ਦੇ ਵਿੱਚ ਸੱਤ ਨਹੀਂ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ ਫਰਸਟ ਫਰਸਟ ایڈ ਦੇ ਕੇ ਹਸਪੀਟਲ ਚਾ ਦਿੱਤਾ ਤੇ ਬਾਕੀ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਜਿਹੜੀ ਹੈ ਅਸੀਂ ਕਰਾਂਗੇ ਨਾਲ ਸੰਬੰਧਿਤ ਹੈ ਤੇ ਕਾਰਨ ਕੀ ਸੀ ਜੋ ਇਹਨਾਂ ਵੱਲੋਂ ਬਣਿਆ ਇਹ ਜੀ ਅਸਲ 'ਚ ਇਹ ਸਾਰੀ ਵਾਰਦਾਤ ਜੀਵਨ ਫੌਜੀ ਨੇ ਗਾਂ ਇਹਦਾ ਇੱਕ ਹੋਰ ਗੁਰਗਾ ਜੀ ਉਹ ਉਹ ਇੱਕ ਹੁਣ ਦਾ ਰਹਿਣ ਵਾਲਾ ਸਾਡੇ ਇਲਾਕੇ ਦਾ ਉਹ ਅਸੀਂ ਵੈਰੀਫਾਈ ਕਰ ਲਿਆ ਉਹਦੇ ਕਹਿਣ ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੁਣ ਇਹਦੇ ਪਿੱਛੇ ਸਾਰੀ ਕਹਾਣੀ ਜਿਹੜੀ ਆ ਅੱਗੇ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਹੋ ਜਾਵੇਗੀ ਕਿਉਂਕਿ 6-7 ਮਹੀਨੇ ਪਹਿਲਾਂ ਵੀ ਇਸੇ ਹੀ ਦੁਕਾਨ 'ਤੇ ਗੋਲੀ ਚੱਲੀ ਸੀ ਉਸ ਵਕਤ ਵੀ ਇਹ ਜਿਹੜਾ ਵਾ ਇਹ ਕਹਾਣੀ ਜਿਹੜੀ ਕਲੀਅਰ ਨਹੀਂ ਸੀ ਹੋ ਸਕੀ ਪਰ ਹਣਾਉਣ ਵਾਲੇ ਦਿਨਾਂ 'ਚ ਇਹਦੇ ਵਿੱਚ ਸਾਰੀ ਕਲੀਅਰ ਕਰਕੇ ਅਸੀਂ ਅਗਲੀ ਕਾਰਵਾਈ ਜਿਹੜੀ ਅਮਚੀ ਕੀ ਲੱਗਦਾ ਕਿ ਚੰਦ ਪੈਸਿਆਂ ਦੀ ਖਾਤਰ ਇਹ ਨੌਜੋਨ ਜਿਹੇ ਕਾਰਜ ਅੰਜਾਮ ਪਾਉਂਦੇ ਆ ਦੇਖੋ ਜੀ ਕੁਝ ਪੈਸਿਆਂ ਦੇ ਲਾਲਚ ਵਿੱਚ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਰਹੇ ਨੇ ਇਹਨਾਂ ਨੂੰ ਪਹਿਲਾਂ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਰਹੇ ਆਂ ਕਿ ਐਸੇ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਨਾ ਬਰਬਾਦ ਕਰਨ ਅਤੇ ਆਪਣੇ ਮਾਪਿਆਂ ਦੀਆਂ ਆਸਾਂ ਤੇ ਨਾ ਪਾਣੀ ਫੇਰਨਾ ਹਮੇਸ਼ਾ ਇੱਕ ਮਾਪਾ-ਬਾਪ ਆਪਣੇ ਬੱਚਿਆਂ ਨੂੰ ਕੁਝ ਚੰਗਾ ਬਣਨ ਵਾਸਤੇ ਪਾਲ-ਪੋਛ ਕੇ ਵੱਡਾ ਕਰਦਾ ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਅਪੀਲ ਹੈ ਕਿ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਖਰਾਬ ਨਾ